ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਮਹਿਮੂਆਣਾ ਢਾਣੀ ਦੇ ਵਿੱਚੋਂ ਦੋਸਤੋ ਕਵਰ ਕਰ ਰਹੇ ਹਾਂ। ਫਰੀਦਕੋਟ ਜ਼ਿਲ੍ਹਾ ਪੈ ਜਾਂਦਾ ਤੇ ਤਹਿਸੀਲ ਵੀ ਇਸ ਪਿੰਡ ਨੂੰ ਫਰੀਦਕੋਟ ਹੀ ਪੈ ਜਾਂਦੀ ਹੈ। ਦੋ ਮੱਝਾਂ ਸੂਈਆਂ ਸਵਾਈਆਂ ਤੇ ਇੱਕ ਗੱਭਣ ਵਹਿੜ ਆ ਤੇ ਇੱਕ ਬਾਈ ਕੋਲੇ ਖੀਰਾ ਕੱਟਾ। ਦੋਸਤੋ, ਕੱਟੇ ਦੀ ਕੁਆਲਿਟੀ 'ਚ ਗੱਲ ਕਰੀਏ ਨਾ, ਬਹੁਤ ਸੋਹਣਾ ਕੱਟਾ ਦੋਸਤੋ, ਸੋਹਣੀ ਬਲੱਡ ਲਾਈਨ ਦੇ ਵਿੱਚ ਆ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਣੀ। ਆਓ ਬਾਈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਹਾਂਜੀ, ਵਧੀਆ ਜੀ।
ਠੀਕ ਆ, ਨਾਂ ਦੱਸੀ ਬਾਈ ਆਪਣਾ।
ਬਾਈ ਮੇਰਾ ਨਾਮ ਨਰਿੰਦਰ ਸਿੰਘ।
ਨਰਿੰਦਰ ਸਿੰਘ।
ਜੀ।
ਠੀਕ ਆ ਬਾਈ ਨਰਿੰਦਰ, ਇੱਕ ਵਾਰੀ ਆਪਣਾ ਫੋਨ ਨੰਬਰ ਦੱਸ ਦੀ।
ਮੇਰਾ ਫੋਨ ਨੰਬਰ ਹੈਗਾ ਵੀਰੇ 9478710505 ਜੀ।
ਦੁਬਾਰੇ ਫੇਰ ਬੋਲ ਦਈਏ।
9478710505 ਜੀ।
ਠੀਕ ਆ। ਤੇ ਇੱਕ ਵਾਰੀ ਆਪਣਾ ਐਡਰੈਸ ਸਮਝਾ ਦੀ ਬਾਈ।
ਵੀਰ ਜੀ, ਪਿੰਡ ਹੈਗਾ ਜੀ ਮਹਿਮੂਆਣਾ, ਜ਼ਿਲ੍ਹਾ ਤੇ ਤਹਿਸੀਲ ਫਰੀਦਕੋਟ ਹੈ ਜੀ। ਜੰਡ ਵਾਲਾ ਪੁਲ ਆਪਾਂ ਨੂੰ ਨੇੜੇ ਪੈ ਜਾਂਦਾ ਜੀ।
ਠੀਕ ਆ, ਢਾਣੀ ਦੇ ਵਿੱਚ ਆ ਜਾਣੀ।
ਢਾਣੀ ਚ ਜੀ।
ਠੀਕ ਆ। ਤੇ ਅੱਜ ਆਪਣੇ ਕੋਲੇ ਕਿੰਨੇ ਨਗ ਸੇਲ ਆ ਬਾਈ?
ਅੱਜ ਆਪਣੇ ਕੋਲ ਹੈ ਜੀ ਚਾਰ ਹੈ ਜੀ।
ਚਾਰ ਨਗ।
ਜੀ।
ਠੀਕ ਆ, ਦੋ ਮੱਝਾਂ ਸੂਈਆਂ ਸਵਾਈਆਂ।
ਜੀ।
ਠੀਕ ਆ। ਆ ਸਾਹਮਣੇ ਮੱਝ ਬਈ ਜਿਹੜੀ ਖੜੀ ਆ, ਇਹਦੀ ਗੱਲ ਕਰ ਲਈਏ, ਕਿੰਨਾ ਟਾਈਮ ਹੋ ਗਿਆ ਬਈ ਇਹਨੂੰ ਸੂਈ ਨੂੰ?
ਇਹਨੂੰ ਵੀਰ ਜੀ 10 ਦਿਨ ਹੋ ਗਏ ਜੀ ਅੱਜ।
10 ਦਿਨ ਹੋ ਗਏ।
ਜੀ।
ਠੀਕ ਆ। ਤੇ ਕਿੰਨਾ ਦੁੱਧ ਤਿਆਰ ਆ ਬਈ ਇਹਦੇ ਥੱਲੇ?
ਇਸ ਟਾਈਮ 13 ਕਿਲੋ ਤਿਆਰ ਹੈ ਜੀ।
ਠੀਕ ਆ, 13 ਕਿਲੋ ਚਵਾ ਦਿਆਂਗੇ ਆਪਾਂ।
ਜੀ।
ਬੱਚਾ ਮਗਰ ਕੀ ਹੈ ਬਈ?
ਬੱਚਾ ਕੱਟਾ ਜੀ।
ਕੱਟਾ ਮਗਰ ਆ।
ਜੀ।
ਠੀਕ ਆ। ਸੂਆ ਕਿੰਨਵਾਂ?
ਸੂਆ ਤੀਜਾ ਜੀ।
ਤੀਜਾ ਸੂਆ ਸੂਈ ਆ। ਠੀਕ ਆ। ਲਓ ਬਈ, ਸਿੰਗ ਕੁਆਲਿਟੀ ਦੀ ਗੱਲ ਕਰੀਏ, ਬਿਲਕੁਲ ਕੁੰਡਾ ਸਿੰਗ ਆ ਦੋਸਤੋ, ਥੋੜਾ ਜਿਹਾ ਪਿੱਛੇ ਤੋਂ ਹੋ ਕੇ ਮੁੜਿਆ, ਸੇਮ ਹੀ ਆ। ਤੇ ਥਣ ਹਵਾਨੇ ਦੀ ਜੱਜਮੈਂਟ ਤੁਹਾਨੂੰ ਨੇੜੇ ਹੋ ਕੇ ਕਰਵਾ ਦਿੰਨੇ ਆ। ਦੇਖ ਸਕਦੇ ਆ ਥਣਾਂ ਦਾ ਸਾਈਜ਼। ਸ਼ਾਮ ਦੇ ਜੇ ਗੱਲ ਕਰੀਏ ਨਾ, 5 ਵੱਜ ਚੁੱਕੇ ਆ, ਉਸ ਢੰਗ ਨਾਲ ਆਪਦੀ ਜੱਜਮੈਂਟ ਕਰਿਓ ਜੀ। ਦੁੱਧ ਦੋਸਤੋ ਜਿੰਨਾ ਬਾਈ ਨੇ ਦੱਸਿਆ, ਤੁਸੀਂ ਆਪਦਾ ਇੱਥੇ ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਜਾਇਓ ਜੀ। ਥਣ ਹਵਾਨੇ ਤੋਂ ਜੱਜਮੈਂਟ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ ਆ। ਇੱਕ ਵਾਰੀ ਨਿਗਾਹ ਤੁਹਾਨੂੰ ਮਰਵਾ ਦਿੰਨੇ ਆ ਸਾਰੇ ਪਾਸੇ ਹਵਾਨੇ ਤੇ। ਦੇਖ ਸਕਦੇ ਸੇਮ ਸਾਈਜ਼ ਦੇ ਵਿੱਚ ਥਣ ਆ, ਅਗਲੇ ਨਾਲ ਅਗਲਾ ਤੇ ਮਗਰਲੇ ਨਾਲ ਮਗਰਲਾ। ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਬੱਚਾ ਬਈ?
ਹਾਂਜੀ, ਇਹ ਬੱਚਾ।
ਲਓ ਬਈ, ਆਹ ਬੱਚਾ ਦੇਖ ਸਕਦੇ ਆ, ਜੱਜਮੈਂਟ ਹੋ ਜਾਣੀ ਹੈ ਤੁਹਾਨੂੰ ਵੀ ਕਿੰਨੇ ਦਿਨਾਂ ਦੀ ਸੂਈ ਆ। ਲੈ ਵੀ ਤੋਰ ਲਾ, ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ ਆ। ਘਰ ਦੇ ਹੀ ਜਾਨਵਰ ਆ ਬਾਈ ਦੇ, ਜੇ ਗੱਲ ਕਰੀਏ ਨਾ, ਕੋਈ ਵਪਾਰ ਦਾ ਕੰਮ ਨਹੀਂ ਹੈ, ਖੇਤੀਬਾੜੀ ਦਾ ਕੰਮ ਆ। ਦੇਖ ਸਕਦੇ ਸੋਹਣੀ ਝੋਟੀ ਹੈ ਦੋਸਤੋ, ਰਾਜੀ ਪਲੀ ਚੰਗੀ ਹੈ, ਹਵਾਨੇ ਪੱਖ ਤੋਂ ਸਾਫ ਸੁਥਰੀ ਆ। ਮੋੜ ਲਾ।
ਚਵਾਈ ਦਾ ਤਕਰੀਬਨ ਵੇਲਾ ਹੀ ਆ, ਹੋਰ ਅੱਧੇ ਪੌਣਾ ਘੰਟੇ ਤਾਈਂ ਆਮ 5 5:30 ਵਜੇ ਤਾਈਂ ਚਵਾਈ ਹੁੰਦੀ ਹੈ, ਕਿਉਂਕਿ 5 ਵੱਜ ਚੁੱਕੇ ਆ। ਉਸ ਢੰਗ ਨਾਲ ਆਪਦੀ ਜੱਜਮੈਂਟ ਕਰ ਲਵੇ। ਤੇ ਰੇਟ ਇਹਦਾ ਆਪਾਂ ਤੁਹਾਨੂੰ ਬਾਈ ਤੋਂ ਪੁੱਛ ਦਿੰਦੇ ਆ, ਰੇਟ ਕੀ ਕਰਨਾ। ਬਾਈ ਨਰਿੰਦਰ, ਇਹਦੇ ਰੇਟ ਦੀ ਗੱਲ ਕਰੀਏ, ਇਹਦਾ ਰੇਟ ਕੀ ਕਰਾਂਗੇ?
ਇਹਦਾ ਵੀਰ ਜੀ 1.5 ਲੱਖ ਮੰਗਦੇ ਆ ਜੀ।
1.5 ਲੱਖ ਮੰਗਦੇ ਆ। ਮਾਨਤਾਨ ਕਰਦੇ ਆ ਮੌਕੇ ਤੇ?
ਹਾਂਜੀ, ਮੌਕੇ ਤੇ ਹੋ ਜਾਊ।
ਠੀਕ ਆ, ਲਓ ਵੀ ਮੌਕੇ ਤੇ ਮਾਨਤਾਨ ਹੋ ਜੂ। ਇਸ ਤੋਂ ਅੱਗੇ ਵੀ 2 ਨੰਬਰ ਮੱਝ ਦੀ ਗੱਲ ਕਰ ਲਈਏ, ਇਹ ਕਿੰਨਵਾਂ ਸੂਆ ਸੂਈ ਆ?
ਇਹ ਵੀਰੇ ਤੀਜਾ ਸੂਆ ਜੀ।
ਠੀਕ ਆ, ਤੀਜਾ ਸੂਆ ਹੀ ਇਹ ਸੂਈ ਆ।
ਜੀ ਹਾਂਜੀ, ਇਹਨੂੰ ਅੱਜ 5 ਦਿਨ ਹੋ ਗਏ, ਸ਼ਨੀਵਾਰ ਨੂੰ ਸੂਈ।
ਕਿੰਨਾ ਟਾਈਮ ਹੋ ਗਿਆ ਬਈ ਇਹਨੂੰ? 5 ਦਿਨ ਹੋ ਗਏ। ਠੀਕ ਆ, ਕਿੰਨਾ ਕੁ ਬਈ ਬੋਲਾ ਇਹਦੇ ਥੱਲੇ?
ਇਹਦੇ ਥੱਲੇ ਇਸ ਟਾਈਮ 11 ਤੋਂ 12 ਕਿਲੋ ਬੋਲਾ ਤਿਆਰ ਹੈ
11-12 ਕਿਲੋ ਚਵਾ ਦਿਆਂਗੇ ਜਣੀ। ਠੀਕ ਆ, ਸੂਆ ਇਹ ਵੀ ਤੀਜਾ ਹੀ ਹੈ ਨਾ ਬਈ?
ਜੀ।
ਠੀਕ ਆ,
ਇਹ 16 ਕਿਲੋ ਦੁੱਧ ਪੂਰਾ ਕਰ ਜਾਂਦੀ ਹੈ
ਠੀਕ। ਲਓ ਵੀ ਬਾਈਆਂ ਦਾ 16 ਕਿਲੋ ਇਹ ਦੁੱਧ ਪਾ ਦਿੰਦੀ ਆ।
ਜੀ।
ਥਣ ਹਵਾਨੇ ਤੋਂ ਜੱਜਮੈਂਟ ਤੁਹਾਨੂੰ ਇਹਦੀ ਵੀ ਕਰਵਾ ਦਿੰਨੇ ਆ, ਦੇਖ ਸਕਦੇ ਆ। ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਦੋਸਤੋ, ਵੇਖ ਸਕਦੇ ਆ। ਮਗਰਲੇ ਪਾਸੇ ਨੂੰ ਹਵਾਨਾ ਸੋਹਣਾ ਦੀਦਾ ਤੇ ਬਾਕੀ ਨਾ ਹਵਾਨਾ ਬਹੁਤ ਸੋਹਣਾ ਤਿਆਰ ਆ। 15-16 ਕਿਲੋ ਬਾਈਆਂ ਦਾ 16 ਕਿਲੋ ਦੇ ਲਗਭਗ ਇਹ ਦੁੱਧ ਪਾ ਦਿੰਦੀ ਆ। ਜੱਜਮੈਂਟ ਤੁਸੀਂ ਲਾ ਲੈਣੀ ਆ। ਪਤਲੀ ਚਮੜੀ ਦੇ ਵਿੱਚ ਆ। ਬੱਚਾ ਆਹ ਬਾਈ ਕੀ ਆ, ਕੱਟਾ ਕੱਟੀ?
ਹਾਂਜੀ, ਇਹ ਬੱਚਾ ਇਹ ਵੀ ਕੱਟਾ ਹੀ ਹੈ ਜੀ।
ਇਹ ਵੀ ਕੱਟਾ ਹੀ। ਲਓ ਵੀ ਇਹ ਤੁਸੀਂ ਜੱਜਮੈਂਟ ਲਾ ਲੈਣੀ ਆ। ਤੋਰ ਕੇ ਬਾਈ ਵਿਖਾਈਏ ਤੇਰੀ ਮੱਝ। ਸਿੰਗ ਦੀ ਗੱਲ ਕਰੀਏ, ਬਿਲਕੁਲ ਕੁੰਡਾ ਸਿੰਗ ਆ, ਸੋਹਣਾ ਕੱਦ ਕਾਠ ਆ। ਤੁਰੀ ਜਾਂਦੀ ਤੋਂ ਤੁਹਾਨੂੰ ਹਵਾਨੇ ਦੀ ਇਹਦੀ ਵੀ ਜੱਜਮੈਂਟ ਲਵਾ ਦਿੰਨੇ ਆ। ਕੋਈ ਨਹੀਂ, ਇੱਧਰ ਨੂੰ ਤੋਰ ਲਾ ਬਈ। ਹਵਾਨੇ ਦੀ ਗੱਲ ਕਰੀਏ ਨਾ, ਹਵਾਨਾ ਸੋਹਣਾ ਤਿਆਰ ਕੀਤਾ ਹੋਇਆ, ਮਗਰਲੇ ਪਾਸੇ ਨੂੰ ਵੀ ਸੋਹਣਾ, ਅਗਾੜੀ ਵੀ ਚੰਗੀ ਹੈ ਇਹਦੀ, ਦੇਖ ਸਕਦੇ ਆ। ਮੋੜ ਲਾ ਬਈ ਤਾਂ। ਗੈਗੂ ਵੀ ਸੋਹਣਾ ਤੇ ਸਾਈਜ਼ ਵੀ ਥਣਾਂ ਦਾ ਚੰਗਾ। ਬਾਕੀ ਕੋਈ ਵੀਰ ਦੋਸਤੋ ਦੂਰ ਨੇੜੇ ਤੋਂ ਆਉਂਦਾ, ਆਪਦੀ ਇੱਥੇ ਆ ਕੇ 2 ਟਾਈਮ 3 ਟਾਈਮ ਚਵਾਈ ਕਰਕੇ ਲੈ ਲਵੇ। ਹਜੇ ਚੌਥਾ ਪੰਜਵਾਂ ਦਿਨ ਹੀ ਇਹਨੂੰ ਸੂਈ ਨੂੰ ਹੋਇਆ। 12-13 ਕਿਲੋ ਬਾਈਆਂ ਦਾ ਇਸ ਵਕਤ ਬੋਲਾ ਤਿਆਰ ਆ। ਬਈ ਨਰਿੰਦਰ, ਇਹਦੇ ਰੇਟ ਦੀ ਗੱਲ ਕਰੀਏ ਤਾਂ ਇਹਦਾ ਰੇਟ ਕੀ ਕਰਦੇ ਆਂ?
ਇਹਦਾ ਰੇਟ ਵੀਰ ਜੀ 1.60 ਕਰਦੇ ਜੀ।
1,60,000। ਠੀਕ ਆ, ਲਓ ਵੀ 1,60,000 ਰੁਪਈਆ ਮੌਕੇ ਤੇ ਮਾਨਤਾਨ ਹੋ ਜੂ ਇਹਦੇ ਵਿੱਚੋਂ ਵੀ। ਇਸ ਤੋਂ ਅੱਗੇ ਬਈ ਵੱਛੀ ਦੀ ਗੱਲ ਕਰੀਏ, ਵੱਛੀ ਦੀ ਉਮਰ ਕਿੰਨੀ ਹੈ ਲਗਭਗ?
ਇਹ ਦੋਂਦ ਦੇ ਦੰਦ ਚੱਕ ਗਈ ਜੀ, ਮਹੀਨਾ ਡੇਢ ਹੋ ਚੱਲੇ।
ਦੋ ਦੇ ਦੰਦ ਪੂਰੇ ਕਰ ਗਈ ਕਿ ਨਹੀਂ?
ਨਹੀਂ ਨਹੀਂ, ਮਹੀਨਾ ਹੋਇਆ।
ਪੂਰੇ, ਹਾਂ, ਅੱਛਾ, ਪੂਰੇ ਨਹੀਂ ਕੀਤੇ।
ਨਹੀਂ, ਹਜੇ ਮਹੀਨਾ ਡੇਢ ਹੀ ਹੋਇਆ ਚੱਕਿਆ ਨੂੰ ਜੀ।
ਠੀਕ ਆ, ਤੇ ਟਾਈਮ ਕਿੰਨਾ ਪਿਆ ਬਈ ਇਹਦੇ ਸੂਣ 'ਚ?
ਇਹਦੇ 40 ਕੁ ਦਿਨ ਬਾਕੀ ਹੈ ਜੀ।
ਠੀਕ ਹੈ, 40 ਕੁ ਦਿਨ ਬਾਕੀ ਹੈ।
ਜੀ।
ਲਓ ਵੀ ਲਗਭਗ ਸਵਾ ਮਹੀਨੇ ਵਾਂਗੂ ਪਿਆ। ਹਵਾਨੇ ਦੀ ਜੱਜਮੈਂਟ ਤੁਹਾਨੂੰ ਕਰਵਾਉਣੇ। ਕੱਦ ਕਾਠ ਸੋਹਣਾ ਸੋਹਣਾ ਹਵਾਨਾ ਤਿਆਰ ਕਰ ਜਾਣਾ। ਢਿੱਲ ਵੇਖ ਸਕਦੇ ਆ ਹਵਾਨੇ ਦੇ ਵਿੱਚ ਕਾਫੀ ਪਈ ਆ। ਬਾਕੀ ਸਾਈਜ਼ ਵੀ ਸੋਹਣਾ ਕੱਢੂਗੀ ਥਣਾਂ ਦਾ, ਦੇਖ ਸਕਦੇ। ਗੈਪ ਗੂਪ ਸੋਹਣਾ ਬਣਾ ਜਾਣਾ ਦੋਸਤੋ। ਲਗਭਗ 40 ਦਿਨ ਬਾਈਆਂ ਦਾ ਕਰੀਬ ਪਏ ਆ। ਫੇਸ ਚੈੱਕ ਕਰ ਸਕਦੇ ਆ। ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ। ਰਾਜੀ ਪਲੀ ਵੀ ਚੰਗੀ ਆ, ਸੋਹਣੀ ਵੱਛੀ ਆ ਦੋਸਤੋ। ਕੱਦ ਕਾਠ ਵੀ ਸੋਹਣਾ। ਦੋਂਦ ਦੇ ਦੰਦ ਬਾਈਆਂ ਦਾ ਚੱਕਦੀ ਆ, ਹਜੇ ਪੂਰੇ ਨਹੀਂ ਕੀਤੇ, ਦੇਖ ਸਕਦੇ ਆ।
ਜਾ ਸੁਧਾ ਜਾ ਬੇਟੇ।
ਦੇਖ ਸਕਦੇ ਆ, ਰਾਜੀ ਪਲੀ ਵੀ ਚੰਗੀ ਆ, ਬਾਕੀ ਹਵਾਨਾ ਵੀ ਇਹਨੇ ਲਗਭਗ ਨਾ ਬਣਾਉਣਾ ਸ਼ੁਰੂ ਕੀਤਾ ਹੋਇਆ। ਜੇ ਗੱਲ ਕਰੀਏ 40 ਦਿਨਾਂ ਦੇ ਲਗਭਗ ਸੂੰਦੀ ਹੈ ਤਾਂ ਅਨੁਮਾਨ ਆ ਵੀ ਹਵਾਨਾ ਇਹਨੇ ਸੋਹਣਾ ਤਿਆਰ ਕਰ ਜਾਣਾ। ਰੇਟ ਇਹਦਾ ਵੀ ਆਪਾਂ ਬਾਈ ਤੋਂ ਤੁਹਾਨੂੰ ਪੁੱਛ ਦਿੰਦੇ ਹਾਂ। ਬਾਕੀ ਵੀ ਦੋਸਤੋ ਬਾਈ ਦੇ ਜਾਨਵਰ ਤੁਸੀਂ ਵੇਖ ਸਕਦੇ ਜਿਹੜੇ ਘਰੇ ਰੱਖੇ ਆ, ਸੋਹਣੇ ਜਾਨਵਰ ਆ ਦੋਸਤੋ। ਜੇ ਗੱਲ ਕਰੀਏ ਕੱਟੀਆਂ ਮਗਰ ਸੋਹਣੀਆਂ। ਤੇ ਬਾਈ ਇਹਦੇ ਰੇਟ ਦੀ ਗੱਲ ਕਰੀਏ ਤਾਂ ਵੱਛੀ ਦਾ ਕੀ ਰੇਟ ਕਰ ਦਿਆਂਗੇ?
ਇਹਦਾ ਵੀਰ ਜੀ 75,000 ਰੁਪਏ ਮੰਗ।
75,000। ਮਾਣ ਤਾਨ ਇਹ ਚੋਂ ਕਰ ਦਿਆਂਗੇ ਬਾਈ?
ਹਾਂਜੀ, ਇਹਦੇ ਥੋੜਾ ਹੀ ਹੋਊਗਾ ਜੀ ਬਸ।
ਠੀਕ ਆ, ਲਓ ਵੀ ਇਹ ਚੋਂ ਵੀ ਥੋੜਾ ਬਹੁਤਾ ਮਾਣ ਤਾਨ ਹੋ ਜਾਊਗਾ ਇੱਥੇ ਆਉਂਗੇ ਤਾਂ। ਇਸ ਤੋਂ ਅੱਗੇ ਬਈ ਕੱਟੇ ਦੀ ਗੱਲ ਕਰੀਏ, ਕੱਟੇ ਦੀ ਉਮਰ ਕਿੰਨੀ ਹੈ ਇਹਦੀ?
ਇਹ ਵੀਰ ਜੀ 14 ਕੁ ਮਹੀਨਿਆਂ ਦਾ ਬੱਚਾ ਜੀ।
ਠੀਕ ਆ, 14 ਮਹੀਨੇ ਉਮਰ ਆ।
ਜੀ।
ਠੀਕ ਆ, ਤੇ ਕਿਹੜੇ ਬੁੱਲ ਦਾ ਬੱਚਾ ਬਈ ਇਹ?
ਇਹ ਵੀਰ ਜੀ ਕੋਹੇਨੂਰ ਦਾ ਟੀਕਾ ਭਰਾਇਆ ਸੀ।
ਠੀਕ ਆ, ਕੋਹੇਨੂਰ ਦਾ ਸੀਮਨ ਲੱਗਿਆ ਹੋਇਆ।
ਜੀ।
ਠੀਕ ਆ, ਲਓ ਵੀ ਸੋਹਣਾ, ਤੁਸੀਂ ਜੱਜਮੈਂਟ ਲਾ ਲਿਓ। ਬਾਕੀ ਸਿੰਗ ਨਾ ਕੁੰਡਾ ਹੀ ਕਰਦਾ ਹੁੰਦਾ। ਉਮਰ 13 ਮਹੀਨੇ ਹੋ ਗਈ ਬਈ?
ਹਾਂਜੀ, 13 ਤੋਂ ਉੱਪਰ, 14 ਤੋਂ ਘੱਟ ਹੀ, 14 ਕੁ ਲਾ ਲਓ ਜੀ।
ਠੀਕ ਆ। ਠੀਕ ਆ, 13 ਤੇ 14 ਦੇ ਵਿੱਚ ਵਿੱਚ ਹੋ ਗਈ।
ਜੀ।
ਲਓ ਵੀ ਸੋਹਣੇ ਟੈਸਟੀਕਲ ਆ, ਰਾਜੀ ਪਲੇ ਆ ਚੰਗਾ, ਦੇਖ ਸਕਦੇ ਗੋਲ ਮਟੋਲ ਪਿਆ, ਕੱਦ ਕਾਠ ਤਕਰੀਬਨ ਦੋਸਤੋ ਸੋਹਣਾ ਕਰ ਜਾਣਾ, ਖੁੱਲੇ ਹੱਡਾਂ ਪਰਾਂ ਦੇ ਵਿੱਚ ਆ, ਦੇਖ ਸਕਦੇ। ਬਾਕੀ ਦੋਸਤੋ ਜਿਹੜੇ ਵੀਰ ਦੇ ਇਹ ਪਸੰਦ ਹੋਵੇ ਤਾਂ ਇਹ ਵੀ ਤੁਸੀਂ ਇੱਥੇ ਆ ਕੇ ਆਪਦੀ ਤਸੱਲੀ ਕਰ ਲੈਣੀ। ਬਈ ਇਹ ਆਪਣੇ ਘਰ ਦਾ ਹੀ ਹੈ ਨਾ?
ਹਾਂਜੀ, ਇਸੇ ਮੱਝ ਦੇ।
ਐਸ ਮੱਝ ਦਾ?
ਜੀ।
ਠੀਕ ਆ, ਲਓ ਵੀ ਐਸ ਮੱਝ ਦਾ ਬੱਚਾ ਹੈਗਾ, ਕੋਹੇਨੂਰ ਦਾ ਬੱਚਾ ਹੈਗਾ। ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਚਾਰੇ ਪੱਖ ਤੋਂ ਇਹਦੀ ਕਰ ਲੈਣੀ ਆ। ਤੇ ਇਹਦੇ ਰੇਟ ਦੀ ਗੱਲ ਕਰੀਏ ਤਾਂ ਬਈ ਇਹਦਾ ਰੇਟ ਕੀ ਕਰਦੇ ਆ?
ਇਹਦਾ ਵੀਰ ਜੀ 35,000 ਰੁਪਏ।
35,000। ਲਓ ਵੀ ਰੇਟ ਵੀ ਜਾਇਜ਼ ਹੀ ਆ, ਸੋਹਣਾ ਬੱਚਾ ਦੋਸਤੋ, ਜਿਹੜੇ ਵੀਰ ਨੇ ਘਰੇ ਰੱਖਣ ਨੂੰ ਲੈਣਾ ਵੀ 35,000 ਰੁਪਈਆ ਰੇਟ ਆ। ਮਦਰ ਰਿਕਾਰਡ ਦੀ ਗੱਲ ਕਰੀਏ ਤਾਂ 16 ਲੀਟਰ ਦੇ ਲਗਭਗ ਆ ਤੇ 35,000 ਰੁਪਈਆ ਰੇਟ ਆ। ਚਾਰਾਂ ਨਗਾਂ 'ਚ ਕੋਈ ਵੀ ਤੁਹਾਡੇ ਪਸੰਦ ਹੋਵੇ ਤਾਂ ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ ਆ। ਮੱਝਾਂ ਦੀ ਗੱਲ ਕਰੀਏ ਦੋਸਤੋ ਸੂਈਆਂ ਸਵਾਈਆਂ, ਤੇ ਇਹ ਗੱਭਣ ਵਹਿੜ ਦੋਸਤੋ ਤੁਸੀਂ ਆਪਦੀ ਇੱਥੇ ਤਸੱਲੀ ਕਰ ਲੈਣੀ ਆ। ਤੇ ਜਿਹੜੇ ਵੀਰ ਦੇ ਪਸੰਦ ਆ ਤਾਂ ਨੰਬਰ ਸਕਰੀਨ ਤੇ ਆ, ਪਿੰਡ ਮਹਿਮੂਆਣਾ, ਜ਼ਿਲ੍ਹਾ ਫਰੀਦਕੋਟ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦਾ। ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਤੇ ਮਿਲਦੇ ਹਾਂ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।